ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। 8 ਸਲਾਈਆਂ ਦਾ ਡਿਜ਼ਾਈਨ 8 ਸਲਾਈਆਂ ਵਿੱਚ ਕੰਪਲੀਟ ਹੋ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, 10 ਦੇ ਮਲਟੀਪਲ 5 ਕੁੰਡੇ ਆਪਾਂ ਵਾਧੂ ਰੱਖ ਲੈਣੇ, 10 10 10, 5 ਕੁੰਡੇ ਵਾਧੂ ਇਸ ਤਰ੍ਹਾਂ, ਠੀਕ ਹੈ। ਹੁਣ ਮੇਰੇ ਕੋਲ ਸਿਲਾਈ ਤੇ ਇੱਥੇ 27 ਕੁੰਡੇ ਆ, 10 ਦੇ ਮਲਟੀਪਲ 5 ਕੁੰਡੇ ਮੇਰੇ ਕੋਲ ਵਾਧੂ, 10 10 20, 5 25, ਠੀਕ ਹੈ। 2 ਕੁੰਡੇ ਮੈਂ ਕੰਨੀਆਂ ਤੇ ਰੱਖੇ ਆ ਵਾਧੂ, ਠੀਕ ਹੈ। ਇਸ ਤਰ੍ਹਾਂ ਤੁਸੀਂ ਕੁੰਡੇ ਲੈ ਲੈਣੇ ਆ, ਇੱਕ ਇੱਧਰ ਕੰਨੀ ਤੇ ਕੁੰਡਾ ਆ ਜਾਂਦਾ ਵਾਧੂ ਤੇ ਇੱਕ ਇੱਧਰ ਕੰਨੀ ਤੇ ਵਾਧੂ ਕੁੰਡਾ ਆ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਲੈਣਾ ਜੋ ਵੀ ਤੁਹਾਨੂੰ ਪਸੰਦ ਹੋਊਗਾ। ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ, ਠੀਕ ਹੈ। ਫਸਟ ਰੋ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ ਪਹਿਲੀ ਸਿਲਾਈ ਹੈ। ਦੇਖੋ ਡਿਜ਼ਾਈਨ ਦੀ 10-10 ਕੁੰਡਿਆਂ ਤੇ ਡਿਜ਼ਾਈਨ ਹੈ, ਤਾਂ 10 ਕੁੰਡਿਆਂ ਵਿੱਚੋਂ 1 2 3 4 5 ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਉਸ ਤੋਂ ਬਾਅਦ 5 ਕੁੰਡਿਆਂ ਤੇ ਡਿਜ਼ਾਈਨ ਇਸ ਤਰ੍ਹਾਂ ਆਊਗਾ। 2 ਕੁੰਡਿਆਂ ਦਾ ਬਣਾਇਆ ਇੱਕ ਅਗਲੀ ਸਾਈਡ ਤੋਂ, ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ 2 ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਦੇਖੋ ਜਿਹੜੇ ਆਪਣੇ 2 ਕੁੰਡੇ ਇੱਥੇ ਘਟੇ ਤਾਂ 2 ਜਾਲੀਆਂ ਬਣ ਗਈਆਂ, ਕੁੰਡੇ ਆਪਣੇ ਪੂਰੇ ਹੋ ਗਏ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਹੀ 10 ਕੁੰਡਿਆਂ ਨੂੰ ਰਿਪੀਟ ਕਰਨਾ, 1 2 3 4 5 ਕੁੰਡੇ ਉਲਟੇ, 5 ਤੇ ਆਪਾਂ ਡਿਜ਼ਾਈਨ ਉਸੇ ਤਰ੍ਹਾਂ 2 ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੁਬਾਰਾ 5 ਕੁੰਡੇ ਉਲਟੇ, 1 2 3 4 5, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੋਈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਇਹਦੀਆਂ ਉਲਟੀਆਂ ਹੀ ਬਣਦੀਆਂ, ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਕਿਸੇ ਵੀ ਕਲਰ 'ਚ ਇਹਨੂੰ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ। ਸਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ। ਬਲੈਕ ਕਲਰ ਤੇ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਬਲੈਕ ਕਲਰ ਤੇ ਕਿਹੜਾ ਡਿਜ਼ਾਈਨ ਬਣਾਈਏ, ਤਾਂ ਬਲੈਕ ਕਲਰ ਤੇ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਦੂਸਰੀ ਸਿਲਾਈ ਕੰਪਲੀਟ ਹੋ ਗਈ।
ਉਲਟੀ ਸਾਈਡ ਤੋਂ ਤੀਸਰੀ ਸਿਲਾਈ ਆ ਗਈ ਹੁਣ ਆਪਣੇ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰ ਕੇ ਜਿਹੜੇ ਪੰਜ ਕੁੰਡੇ ਉਲਟੇ ਇਹਨਾਂ ਨੂੰ ਤਾਂ ਆਪਾਂ ਉਲਟੇ ਬਣਾਵਾਂਗੇ। 2, 3, 4, 5, ਠੀਕ ਹੈ। ਥ੍ਰੈਡ ਪਿੱਛੇ ਕਰਕੇ ਪੰਜ ਕੁੰਡੇ ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਆਪਾਂ ਸਿੱਧੇ ਬਣਾਵਾਂਗੇ। 1, 2, 3, 4, 5, ਠੀਕ ਹੈ। ਇਸ ਤਰ੍ਹਾਂ ਫਿਰ ਉਸੇ ਤਰ੍ਹਾਂ ਪੰਜ ਕੁੰਡੇ ਉਲਟੇ ਜਿਹੜੇ ਉਲਟੇ ਬਣਾ ਰਹੇ ਹਾਂ, ਉਲਟੇ ਕੁੰਡਿਆਂ ਤੇ ਉਲਟੇ ਬਣਾ ਲਏ। ਜਿਹੜੇ ਇਹ ਡਿਜ਼ਾਈਨ ਵਾਲੇ ਇਹ ਆਪਾਂ ਸਿੱਧੇ ਬਣਾਉਣੇ। 1, 2, 3, 4, 5, ਠੀਕ ਹੈ। ਫਿਰ ਪੰਜ ਕੁੰਡੇ ਉਲਟੇ, 1, 2, 3, 4, 5। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰਿਆ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਡਿਜ਼ਾਈਨ ਦੀ ਆ ਗਈ ਤਾਂ ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਹੁਣ ਜਿਹੜਾ ਆਪਣਾ ਇਹ ਡਿਜ਼ਾਈਨ ਆ ਉਲਟੇ ਕੁੰਡੇ ਇੱਥੇ ਆਉਣਗੇ, ਜਿਹੜਾ ਇਹ ਡਿਜ਼ਾਈਨ ਹੈ ਇਹ ਉਲਟੇ ਕੁੰਡਿਆਂ ਉੱਪਰ ਆਊਗਾ। ਤਾਂ ਇਸ ਤਰ੍ਹਾਂ ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ। ਥ੍ਰੈਡ ਕਰਾਂਗੇ ਅੱਗੇ, ਜਿਹੜਾ ਇੱਥੇ ਕੁੰਡਾ ਘਟਿਆ ਜਾਲੀ ਬਣਾਉਣ ਨਾਲ ਪੂਰਾ ਹੋ ਜਾਂਦਾ, ਇਹ ਕੁੰਡਾ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਠੀਕ ਹੈ। ਜਿਹੜਾ ਇੱਥੇ ਕੁੰਡਾ ਘਟਿਆ ਇੱਥੇ ਪੂਰਾ ਹੋ ਜਾਂਦਾ ਜਾਲੀ ਬਣਾਉਣ ਨਾਲ। ਫਿਰ ਅੱਗੇ ਪੰਜ ਕੁੰਡੇ ਉਲਟੇ, 1, 2, 3, 4, 5, ਠੀਕ ਹੈ। 10 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਉਲਟੇ ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਕਰਾਂਗੇ ਅੱਗੇ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ ਜਾਲੀ ਬਣਾਵਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਤਰ੍ਹਾਂ ਪੰਜ ਕੁੰਡੇ ਉਲਟੇ, 1, 2, 3, 4, 5। ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਉਲਟੇ ਕੁੰਡਿਆਂ ਤੇ ਡਿਜ਼ਾਈਨ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ ਕੁੰਡਾ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਠੀਕ ਹੈ। ਲਾਸਟ ਵਾਲਾ ਸਿੱਧਾ ਬਣਾ ਦਿਆਂਗੇ ਕਿਉਂਕਿ ਸਿੱਧੀ ਸਿਲਾਈ ਹੈ। ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਰੋਂਗ ਸਾਈਡ, ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ।
ਜਦੋਂ ਕੋਈ ਵੀ ਡਿਜ਼ਾਈਨ ਇਸ ਤਰ੍ਹਾਂ ਦਾ ਹੁੰਦਾ, ਸਿੱਧੇ ਪਾਸੇ ਤੋਂ ਡਿਜ਼ਾਈਨ ਬਣਦਾ, ਉਲਟੇ ਪਾਸੇ ਤੋਂ ਆਪਾਂ ਉਲਟੀਆਂ ਸਲਾਈਆਂ ਬਣਾਉਣੀਆਂ, ਤਾਂ ਬਹੁਤ ਹੀ ਸੌਖਾ ਡਿਜ਼ਾਈਨ ਹੁੰਦਾ ਤੇ ਜਲਦੀ ਜਲਦੀ ਬਣਦਾ, ਕਿਉਂਕਿ ਸਿੱਧੇ ਪਾਸੇ ਤੋਂ ਡਿਜ਼ਾਈਨ ਬਣਾਉਣਾ ਹੁੰਦਾ ਤੇ ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ ਕੰਪਲੀਟ ਕਰਨੀਆਂ ਹੁੰਦੀਆਂ। ਠੀਕ ਹੈ, ਇਸ ਲਈ ਜਿਹੜਾ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। 6 ਸਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਰਾਈਟ ਸਾਈਡ ਸਿੱਧੇ ਪਾਸੇ ਤੋਂ ਇਹ ਕੁੰਡਾ ਉਤਾਰਿਆ। ਜਿਹੜੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਇਹ 5 ਬਣਾਵਾਂਗੇ ਸਿੱਧੇ, 1, 2, 3, 4, 5, ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਜਿਹੜੇ ਕੁੰਡੇ ਉਲਟੇ ਬਣਾਏ ਸੀ ਉਹ ਬਣਾਵਾਂਗੇ ਉਲਟੇ, 1, 2, 3, 4, 5। ਫਿਰ ਉਸੇ ਤਰ੍ਹਾਂ 5 ਕੁੰਡੇ ਸਿੱਧੇ, 1, 2, 3, 4, 5, 5 ਕੁੰਡੇ ਉਲਟੇ, 1, 2, 3, 4, 5, 5 ਕੁੰਡੇ ਸਿੱਧੇ, 1, 2, 3, 4, 5। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਠੀਕ ਹੈ, 7 ਸਲਾਈਆਂ ਕੰਪਲੀਟ ਹੋ ਗਈਆਂ। 8ਵੀਂ ਤੇ ਲਾਸਟ ਸਿਲਾਈ ਰੋਂਗ ਸਾਈਡ ਤੋਂ ਬਣਾਵਾਂਗੇ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਇਸ ਤਰ੍ਹਾਂ 8ਵੀਂ ਸਿਲਾਈ ਸਾਰੀ ਉਲਟੀ ਬਣਾ ਲਾਂਗੇ। 8 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਲਓ ਜੀ, ਹੁਣ ਜਦੋਂ ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ 5 ਉਲਟੇ 5 ਤੇ ਡਿਜ਼ਾਈਨ, 5 ਉਲਟੇ 5 ਡਿਜ਼ਾਈਨ, ਠੀਕ ਹੈ। ਪੰਜਵੀਂ ਸਿਲਾਈ ਤੋਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ, ਇਹ ਡਿਜ਼ਾਈਨ ਆਪਣੇ ਇੱਥੇ ਆ ਜਾਂਦਾ, ਇਹ ਇੱਧਰ ਆ ਜਾਂਦਾ। ਦੇਖੋ ਜਿਵੇਂ ਇੱਥੇ ਇਸ ਤਰ੍ਹਾਂ ਮੈਂ ਬਣਾਇਆ। ਠੀਕ ਹੈ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਤੇ ਸੋਹਣਾ ਡਿਜ਼ਾਈਨ ਲੈ ਕੇ। ਧੰਨਵਾਦ।